ਹਾਂਜੀ ਮਿੱਤਰੋ, PENDU ZIMIDAAR ਫੇਸਬੁੱਕ ਪੇਜ ਤੇ YouTube channel ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਘੋੜੇ ਦਿਖਾਉਣੇ ਆ। ਇੱਕ ਤਾਂ ਆਹ majhukebloodline ਦਾ ਨੀਲਾ ਵਛੇਰਾ ਮਿੱਤਰੋ, ਜਿਹੜਾ ਹਾਲੇ ਦੋ ਦੰਦ ਲੱਗਣਾ ਸਟਾਰਟ ਹੋਇਆਗਾ। ਇਹ ਮਾਂ-ਬਾਪ ਦੋਨਾਂ ਪਾਸਿਆਂ ਤੋਂ ਪਿਓਰ majhukebloodline ਨੂੰ ਬਿਲੋਂਗ ਕਰਦਾਗਾ। ਮਾਂ ਵੀ ਇਹਦੀ ਮੱਜੂਕੇ ਵਾਲੇ ਲਾਣੇ ਦੇ ਵਿੱਚੋਂ ਆ ਤੇ ਪਿਓ ਵੀ। ਇਹਦੀ ਵੀ ਆਪਾਂ ਤੁਹਾਨੂੰ ਡਿਟੇਲ ਕਲੀਅਰ ਕਰਦੇ ਆ। ਤੇ ਦੂਜਾ ਜਿਹੜਾ ਆਪਾਂ ਤੁਹਾਨੂੰ ਮਾਰਵਾੜੀ ਘੋੜਾ ਦਿਖਾਉਣਾ ਮਿੱਤਰੋ, ਪੰਜ ਕਲਿਆਣਾ, ਉਹ ਆਹਾਗਾ। ਇਹ ਪਿਓਰ ਮਾਰਵਾੜੀ ਪੰਜ ਕਲਿਆਣਾ ਘੋੜਾ ਮਿੱਤਰੋ, ਬਹੁਤ ਜ਼ਿਆਦਾ ਸੋਹਣਾ। ਇਹ ਪ੍ਰਭਾਤ ਬਲੱਡ ਲਾਈਨ ਦੇ ਵਿੱਚੋਂ ਆ, ਜਾਫਰ ਘੋੜੇ ਦਾ ਬੱਚਾ। ਇਹਦੀ ਸਟੱਡ ਸਰਵਿਸ ਵੀ ਬਾਈ ਵਰਗਿਆਂ ਨੇ ਓਪਨ ਕੀਤੀ ਵੀ ਆ ਤੇ ਰਿਜ਼ਲਟ ਬੜੇ ਚੰਗੇ ਆਏ ਆ ਇਹਦੇ। ਤੇ ਬਾਈ ਵਰਗਿਆਂ ਦਾ ਤੁਸੀਂ ਪਹਿਲਾਂ ਬੈਨਰ ਚੈੱਕ ਕਰੋ, ਸ੍ਰੀ ਗੁਰੂ ਹਰਗੋਬਿੰਦ ਸਟੇਬਲਜ਼, ਪਿੰਡ ਆ ਬਾਈ ਵਰਗਿਆਂ ਦਾ, ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ, ਕਿਸ਼ਨਪੁਰ ਕਲਾਂ, ਮੋਗੇ ਜ਼ਿਲ੍ਹੇ ਦਾ ਪਿੰਡ ਆ ਕਿਸ਼ਨਪੁਰ ਕਲਾਂ। ਉੱਥੇ ਦੋਵੇਂ ਘੋੜੇ ਤੁਹਾਨੂੰ ਇੱਕ ਤਾਂ ਇਹ ਸਟੱਡ ਸਰਵਿਸ ਵਾਸਤੇ ਮਿਲ ਜਾਣਗੇ ਤੇ ਆਹ ਦੋ ਦੰਦ ਬਛੇਰਾ ਹਜੇ ਲੱਗਣਾ ਸਟਾਰਟ ਹੋਇਆ ਮਿੱਤਰੋ। ਇਹਦੀ ਜਿਹੜੀ ਮਾਂ ਗੀ ਐਡਮ ਘੋੜੇ ਦੀ ਡਾਇਰੈਕਟ ਆ, ਕੋਕਰੀ ਪਿੰਡ ਹੁੰਦੀ ਸੀ ਉਹ ਘੋੜੀ, ਸਾਰੇ ਜਾਣਦੇ ਹੀ ਆ ਤਕਰੀਬਨ ਉਸ ਫੇਮਸ ਘੋੜੀ ਨੂੰ, ਐਡਮ ਦੀ ਡਾਇਰੈਕਟ ਆ ਉਹ। ਉਸ ਘੋੜੀ ਦਾ ਬੱਚਾ ਇਹ ਮਾਂ ਵਾਲੇ ਪਾਸਿਓਂ। ਤੇ ਪਿਓ ਇਹਦਾ ਬੜਾ ਲੈਜੈਂਡ ਘੋੜਾ ਮਿੱਤਰੋ, ਅਰਜਨ ਭੱਟੀਆਂ ਵਾਲਾ, ਉਹ ਵੀ majhukebloodline ਦੇ ਵਿੱਚੋਂ ਆ ਬਾਪ ਇਹਦਾ। ਤੇ ਅੱਗੇ ਦਾਦਾ ਆ ਗਿਆ ਜਿਹੜਾ ਇਹਦਾ ਨੀਲਾ ਘੋੜਾ, ਜਿਹੜਾ ਮੱਜੂਕੇ ਵਾਲਾ ਨੀਲਾ ਘੋੜਾ ਵੱਜਦਾ ਸੀ। ਤੇ ਤੁਸੀਂ ਫਿਰ ਖਾਨਦਾਨੀ ਦੇਖ ਸਕਦੇ ਹੋ, ਪਿਓਰ majhukebloodline ਨੂੰ ਬਿਲੋਂਗ ਕਰਦਾ ਵਛੇਰਾ ਇਹ। ਤੇ ਬਾਈ ਵਰਗਿਆਂ ਨੇ ਹੁਣ ਇਹ ਸਟੱਡ ਸਰਵਿਸ ਵਾਸਤੇ ਓਪਨ ਕੀਤਾ। ਸੋ ਜੇ ਕਿਸੇ ਭਰਾ ਨੇ ਇਹਦੀ ਸਟੱਡ ਸਰਵਿਸ ਲੈਣੀ ਆ ਤਾਂ ਇੱਕੀ ਹਜ਼ਾਰ ਰੁਪਈਆ ਦੀ ਮੀਟਿੰਗ ਫੀਸ ਰੱਖੀ ਗਈ ਆ ਮਿੱਤਰੋ। ਤੇ ਜੇ ਕਿਸੇ ਵੀਰ ਦਾ ਇਹਨੂੰ ਖਰੀਦਣ ਦਾ ਵਿਚਾਰ ਬਣਦਾ, ਕਿਸੇ ਨੂੰ ਜੇ ਪਸੰਦ ਆਉਂਦਾ ਤੇ ਤੁਸੀਂ majhukebloodline ਦਾ ਪਿਓਰ ਦਾ ਕੋਈ ਸਟੈਲੀਅਨ ਖਰੀਦਣਾ ਚਾਹੁੰਦੇ ਹੋ ਤਾਂ ਬਾਈ ਵਰਗੇ ਸੇਲ ਵੀ ਕਰ ਦੇਣਗੇ। ਤੇ ਇੱਕ ਤੁਹਾਨੂੰ ਇਹਦੀ ਖਾਸ ਗੱਲ ਹੋਰ ਦੱਸਦਾ, ਨਿਗਾਹ ਮਾਰਿਓ, ਇਹ ਲక్ష్ਮੀ ਕਦਮ ਆ ਮਿੱਤਰੋ, ਇਹ ਵਛੇਰਾ ਲక్ష్ਮੀ ਕਦਮ ਆ। ਇਹਦੇ ਅਗਲੇ ਦੋ ਪੈਰ ਚਿੱਟੇ ਆ, ਪਿਛਲੇ ਪੈਰ ਇਹਦੇ ਕਾਲੇ ਆ। ਸੋ ਇਹ ਬੜੀ ਵੱਡੀ ਗੱਲਬਾਤ ਹੁੰਦੀ ਹੈ, ਜਿਹਨੂੰ ਬੜਾ ਚੰਗਾ ਮੰਨਿਆ ਜਾਂਦਾ, ਮਾਰਕੀਟ ਦੇ ਵਿੱਚ ਸ਼ੁਭ ਮੰਨਿਆ ਜਾਂਦਾ ਹੈਗਾ। ਤੇ majhukebloodline ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਕਦੇ ਲక్ష్ਮੀ ਕਦਮ ਘੋੜਾ ਪਹਿਲਾਂ ਦੇਖਿਆ ਹੋਣਾ, ਮੇਰੇ ਤਾਂ ਕੋਈ ਧਿਆਨ ਦੇ ਵਿੱਚ ਹੈ ਨਹੀਂ। ਸੋ ਬਣਤਰਾਂ ਦਾ ਵਛੇਰਾ ਬਹੁਤ ਜ਼ਿਆਦਾ ਚੰਗਾ ਤੇ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ ਗਈ ਇਹਦੀ ਦੋਨਾਂ ਪਾਸਿਆਂ ਤੋਂ। ਤੇ ਗੱਲਬਾਤ ਕਰ ਲਿਓ ਜੇ ਕਿਸੇ ਨੇ ਖਰੀਦਣਾ ਹੋਇਆ, ਸਟੱਡ ਸਰਵਿਸ ਇਹਦੀ ਓਪਨ ਆ। ਤੇ ਆਹ ਜਿਹੜਾ ਤੁਹਾਨੂੰ ਮੈਂ ਘੋੜਾ ਦੱਸਿਆ ਪੰਜ ਕਲਿਆਣਾ, ਇਹ ਵੀ ਬਾਈ ਵਰਗਿਆਂ ਦੇ ਫਾਰਮ ਦੇ ਉੱਤੇ ਹੀ ਖੜਿਆ। ਇਹਦੀ ਇੱਕੀ ਇਕੱਤੀ ਹਜ਼ਾਰ ਰੁਪਈਆ ਮੀਟਿੰਗ ਫੀਸ ਆ। ਪੰਜ ਕਲਿਆਣਾ ਘੋੜਾ ਦੋਸਤੋ, ਇਹ ਜਾਫਰ ਘੋੜੇ ਦਾ ਪੁੱਤ ਆ ਤੇ ਜਿਹੜੀ ਇਹਦੀ ਮਾਂ ਗੀ ਉਹ ਅਲੀਸ਼ਾਨ ਦੀ ਡਾਇਰੈਕਟ ਆ। ਪ੍ਰਭਾਤ ਦਾ ਇਹ ਪੋਤਾ ਆ ਗਿਆ ਤੇ ਜਾਫਰ ਦਾ ਮਿੱਤਰੋ ਬੱਚਾ ਆ ਗਿਆ। ਤੇ ਰਿਜ਼ਲਟਾਂ ਵਾਲੀਆਂ ਜਮਾਂ ਇਹਨੇ ਤਹਿਾਂ ਤੋੜਤੀਆਂ ਅੱਜ ਕੱਲ੍ਹ, ਬੱਚੇ ਇਹਦੇ ਚੰਗੇ ਚੰਗੇ ਆ ਗਏ ਆ। ਤੇ ਕੱਦ ਇਹਦਾ ਹੋਊ ਤਕਰੀਬਨ ਪੈਂਹਠ ਇੰਚ।
ਮਾਰਕਿੰਗ ਤੁਸੀਂ ਦੇਖ ਸਕਦੇ ਹੋ, ਜਮਾ ਇੱਕੋ ਜਿਹੇ ਬਰਾਬਰ ਤੱਕ ਇਹਦੇ ਪੈਰ ਚਿੱਟੇ ਆ ਚਾਰੇ, ਮੱਥੇ ਤੇ ਬਹੁਤ ਸੋਹਣਾ ਬਲੇਜ ਆ, ਕੰਨ ਬਹੁਤ ਛੋਟੇ ਆ। ਬੱਚੇ ਵੀ ਇਹਦੇ ਸੇਮ ਮਾਰਕਿੰਗ ਵਾਲੇ, ਦੋ ਪੈਰ ਚਿੱਟੇ, ਤਿੰਨ ਪੈਰ ਚਿੱਟੇ ਤੇ ਪੰਜ ਕਲਿਆਣੇ ਆਈ ਜਾਂਦੇ ਆ। ਨੰਬਰ ਬਾਈ ਸਤਿੰਦਰ ਮਾਨ ਦਾ ਤੇ ਬਾਈ ਭੱਲੇ ਦਾ ਨੋਟ ਕਰ ਲਓ, ਸਕਰੀਨ ਦੇ ਉੱਤੇ ਆਪਾਂ ਦੇਤਾ। ਤੇ ਇਹਦੀ ਫੀਸ ਆ ਜਿਹੜੀ ਇਹ ਇੱਕੀ ਹਜ਼ਾਰ ਰੁਪਈਆ ਰੱਖੀ ਆ। ਹਾਲੇ ਦੋ ਦੰਦ ਲੱਗਣਾ ਸਟਾਰਟ ਹੋਇਆ ਤੇ ਹਜੇ ਪੂਰੇ ਦੋ ਦੰਦ ਹੋਇਆ ਨਹੀਂ, ਤੇ ਇਹਦੀ ਇੱਕੀ ਹਜ਼ਾਰ ਰੁਪਈਆ ਸਟੱਡ ਸਰਵਿਸ ਫੀਸ ਆ। ਜੇ ਕੋਈ ਚਾਹਵਾਨ ਸੱਜਣ ਖਰੀਦਣਾ ਚਾਹੁੰਦਾ ਤਾਂ ਬਾਈ ਵਰਗੇ ਤੇ ਜੇ ਕੋਈ ਗੱਲਬਾਤ ਬਣਦੀ ਹੋਈ ਇਹਨੂੰ ਸੇਲ ਵੀ ਕਰ ਦੇਣਗੇ। ਤੇ ਦੂਜੇ ਘੋੜੇ ਦੀ ਮਿੱਤਰੋ ਫੀਸ ਆ ਇਕੱਤੀ ਹਜ਼ਾਰ ਰੁਪਈਆ। ਸਤਿੰਦਰ ਮਾਨ ਦਾ ਨੰਬਰ ਨੋਟ ਕਰ ਲਓ, ਬਹੱਤਰ ਜ਼ੀਰੋ ਜ਼ੀਰੋ ਸੱਤ ਚਾਰ ਜ਼ੀਰੋ ਅੱਠ, ਤੇ ਦੂਜਾ ਨੰਬਰ ਆ ਬਾਈ ਭੱਲੇ ਦਾ ਸਤਾਨਵੇਂ ਅੱਠ ਸੌ ਪੰਜ ਇਕੱਤੀ ਇੱਕ ਸੌ ਤੇਰਾਂ। ਦੋਨੇ ਨੰਬਰਾਂ ਚੋਂ ਕਿਸੇ ਤੇ ਮਰਜ਼ੀ ਤੁਸੀਂ ਕਾਲ ਕਰ ਲਿਓ। ਤੇ ਜਿਹੜਾ ਪਿੰਡ ਆ ਇਹ ਕਿਸ਼ਨਪੁਰ ਕਲਾਂ, ਇਹ ਜਗਰਾਵਾਂ ਤੋਂ ਤਕਰੀਬਨ ਚੌਵੀ ਪੱਚੀ ਕਿਲੋਮੀਟਰ ਦੂਰ ਪੈ ਜਾਂਦਾ, ਮੋਗੇ ਜ਼ਿਲ੍ਹੇ ਦਾ ਪਿੰਡ ਆ, ਸਿੱਧਵਾਂ ਬੇਟ ਦੇ ਨੇੜੇ ਰਹਿ ਜਾਂਦਾ। ਸੋ ਜੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਬਾਈ ਵਰਗਿਆਂ ਨੂੰ ਫੋਨ ਲਾ ਲਿਓ। ਦੋਵੇਂ ਘੋੜੇ ਚੰਗੇ ਬਹੁਤ ਆ ਤੇ ਇਹਦੇ ਵੀ ਰਿਜ਼ਲਟ ਚੰਗੇ ਆਉਣਗੇ। majhukebloodline ਵਾਲੀ ਇਹਦੀ ਖਾਨਦਾਨੀ ਆ। ਦੂਜੇ ਘੋੜੇ ਦੇ ਤਾਂ ਰਿਜ਼ਲਟ ਆ ਹੀ ਗਏ ਆ। ਆ ਬਾਈ ਵਰਗਿਆਂ ਦਾ ਤੁਸੀਂ ਪੋਸਟਰ ਵੀ ਦੇਖ ਲਿਓ, ਇਹ ਤੇ ਨੰਬਰ ਨੰਬਰ ਮਿਲ ਜਾਣਗੇ ਤੁਹਾਨੂੰ।